ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਟੈਸਟ R114 ਗਣਿਤ ਦਾ ਰੇਖਾਵਾਂ ਅਤੇ ਕੋਣ ਵਾਲਾ ਕਰਦੇ ਪਏ ਹਾਂ। ਤੇ ਬੇਟਾ, 36 ਨੰਬਰ ਸਵਾਲ ਤੇ ਪਹੁੰਚ ਕੇ ਦੇਖੋ, ਕਹਿੰਦਾ ਹੇਠਾਂ ਦਿੱਤੇ ਚਿੱਤਰ ਵਿੱਚ x ਦਾ ਮੁੱਲ ਪਤਾ ਕਰੋ। ਤਾਂ x ਦੀ ਕੀਮਤ ਬੇਟਾ ਆਪਾਂ ਪਤਾ ਕਰਨੀ ਹੈ। ਤਾਂ ਇਹ ਬੇਟਾ ਚਿੱਤਰ ਦਿੱਤਾ ਹੋਇਆ, ਦੇਖੋ ਧਿਆਨ ਦੇ ਨਾਲ। ਇਹਦੇ ਵਿੱਚ ਬੇਟਾ ਸਾਨੂੰ ਪਤਾ ਹੈਗਾ ਵੀ ਆ ਇੱਕ ਰੇਖੀ ਬਣਦਾ, ਇੱਕ ਰੇਖਾ ਦੇ ਉੱਤੇ ਕੋਣ ਆ, ਇਹ ਸਾਰਾ ਕੋਣ 180 ਡਿਗਰੀ ਦਾ ਹੋਊਗਾ, ਠੀਕ ਹੈ। ਤਾਂ ਇਸ ਕਰਕੇ ਬੇਟਾ ਅਸੀਂ ਇਹਨਾਂ ਨੂੰ ਜੋੜ ਕੇ 180 ਦੇ ਬਰਾਬਰ ਕਰ ਦਿੰਦੇ ਹਾਂ, x ਦੀ ਕੀਮਤ ਕੱਢ ਲੈਂਦੇ ਹਾਂ। ਤਾਂ 2x ਜਮ੍ਹਾਂ 10 ਜਮ੍ਹਾਂ x ਜਮ੍ਹਾਂ x ਜਮ੍ਹਾਂ 30। ਲਓ ਬੇਟਾ, ਆਹਾ, ਆਹਾ ਤੇ ਆਹਾ ਤਿੰਨੇ ਜੋੜ ਕੇ ਬਰਾਬਰ 180 ਦੇ ਕਰਤੇ। ਹੁਣ ਇੱਥੇ ਜੋੜ ਲਓ ਬੇਟਾ, 2x ਤੇ x 3x ਤੇ 1 4x, 4x ਜਮ੍ਹਾਂ 40, 30 ਤੇ 10 40, ਠੀਕ ਹੈ। 4x ਜਮ੍ਹਾਂ 40 ਬਰਾਬਰ 180 ਤੇ 4x ਬਰਾਬਰ 180 ਘਟਾਓ 40, 4x ਬਰਾਬਰ 140 ਆ ਗਏ ਬੇਟਾ। 180 ਚੋਂ 40 ਘਟਾਤੇ ਤਾਂ x ਬਰਾਬਰ, ਇੱਥੇ ਕੱਟ ਹੀ ਦੋ ਸਿੱਧਾ ਹੀ, 4 ਤੀਏ 12, x 4 ਨੇ ਇੱਧਰ ਜਾ ਕੱਟਿਆ, 4 5 20, ਤਾਂ 35 ਡਿਗਰੀ ਉੱਤਰ ਆ ਗਿਆ। x ਬਰਾਬਰ ਹੈ 35 ਡਿਗਰੀ। ਤਾਂ ਬੇਟਾ C1 ਨੂੰ 35 ਡਿਗਰੀ ਆਨਸਰ ਦਿੰਦਾ ਪਿਆ, C1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 37। ਤਾਂ ਕਹਿੰਦਾ ਜਦੋਂ ਦੋ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹੋਣ ਤਾਂ ਲਾਗਵੇਂ ਕੋਣਾਂ ਦੇ ਕਿੰਨੇ ਜੋੜੇ ਬਣਦੇ ਹਨ? ਤਾਂ ਇਹ ਵੀ ਬੇਟਾ ਥੋੜ੍ਹਾ ਜਿਹਾ ਸੋਚ ਕੇ ਕਰਨ ਵਾਲਾ ਸਵਾਲ ਹੈ। ਦੋ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ, ਲਓ ਬੇਟਾ, ਆਹ ਦੋ ਰੇਖਾਵਾਂ ਕੱਟ ਗਈਆਂ ਇੱਕ ਬਿੰਦੂ ਦੇ ਉੱਤੇ, ਠੀਕ ਹੈ। ਇਹਦੇ ਆਪਾਂ ਕੋਣਾਂ ਦੇ ਨਾਂ ਦੇ ਲੈਂਦੇ ਆ, 1, 2, 3 ਤੇ 4। ਹੁਣ ਆਪਾਂ ਦੱਸਣਾ ਬੇਟਾ ਲਾਗਵੇਂ ਕੋਣ। ਲਾਗਵੇਂ ਕੋਣ ਕਿਹੜੇ ਹੁੰਦੇ ਆ? ਜਿਨ੍ਹਾਂ ਦਾ ਇੱਕ ਭੁਜਾ ਸਾਂਝੀ ਹੁੰਦੀ ਹੈ, ਠੀਕ ਹੈ, ਤਾਂ ਬਾਕੀ ਭੁਜਾਵਾਂ ਉਹ ਸਾਂਝੀ ਭੁਜਾ ਦੇ ਪਾਸੇ ਤੇ ਹੁੰਦੀਆਂ। ਇੱਕ ਤਾਂ ਬੇਟਾ ਆ ਬਣ ਗਿਆ 1 ਤੇ 2, ਆ ਲਾਗਵਾਂ ਕੋਣ ਆ, ਇੱਕ ਕੋਣ 1 ਤੇ ਕੋਣ 2 ਲਾਗਵੇਂ ਕੋਣ, ਠੀਕ ਹੈ। ਫਿਰ ਇਦੂੰ ਬਾਅਦ ਦੇ ਵਿੱਚ ਬੇਟਾ ਕੋਣ 2 ਤੇ ਕੋਣ 3 ਲਾਗਵੇਂ, ਕੋਣ 2 ਤੇ ਕੋਣ 3 ਲਾਗਵੇਂ ਕੋਣ ਆ, ਠੀਕ ਹੈ। ਫਿਰ ਬੇਟਾ ਕੋਣ 3 ਤੇ ਕੋਣ 4 ਲਾਗਵੇਂ ਕੋਣ ਆ, ਠੀਕ ਹੈ।
3 ਤੇ 4, ਠੀਕ ਹੈ ਬੇਟਾ। ਫਿਰ 4, ਕੋਣ 4 ਤੇ ਕੋਣ 1 ਲਾਗਵੇਂ ਆ, ਠੀਕ ਹੈ। ਕੋਣ 4 ਤੇ ਕੋਣ 1 ਲਾਗਵੇਂ ਕੋਣ। ਲਓ ਬੇਟਾ, ਕਿੰਨੇ ਜੋੜੇ ਬਣ ਗਏ? 1, 2, 3 ਤੇ 4। ਇਹ ਚਾਰੇ ਅਲੱਗ-ਅਲੱਗ ਜੋੜੇ ਹੈਗੇ ਆ, ਠੀਕ ਹੈ। ਜਦੋਂ ਇੱਕ ਦੋ ਰੇਖਾਵਾਂ ਆਪਸ ਦੇ ਵਿੱਚ ਕੱਟਦੀਆਂ ਆ ਤਾਂ ਲਾਗਵੇਂ ਕੋਣਾਂ ਦੇ ਚਾਰ ਜੋੜੇ ਬਣਦੇ। ਲਾਗਵੇਂ ਕੋਣ ਆਪਾਂ ਗੁਆਂਢੀ ਕੋਣਾਂ ਨੂੰ ਵੀ ਕਹਿ ਸਕਦੇ ਹਾਂ, ਠੀਕ ਹੈ। ਇਹ ਤੁਸੀਂ ਪੁੱਤ ਆਪਣੇ ਹੱਥ ਨਾਲ ਵੀ ਬਣਾ ਕੇ ਦੇਖ ਲੈਣੇ ਆ। ਤਾਂ ਆਪਾਂ ਉੱਤਰ ਲਾ ਦੇਵਾਂਗੇ C1 4 ਆਉਂਦਾ ਪਿਆ, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 38। ਕਹਿੰਦਾ ਜੇਕਰ ਕੋਣ 2x ਜਮਾ 10 ਡਿਗਰੀ 3 ਇੱਕ ਰੇਖੀ ਜੋੜਾ ਬਣਾਉਂਦੇ ਹਨ ਤਾਂ x ਦਾ ਮੁੱਲ ਦੱਸੋ। ਤਾਂ ਬੇਟਾ, ਰੇਖੀ ਜੋੜੇ ਦੇ ਕੋਣਾਂ ਦਾ ਜੋੜ ਤੁਹਾਨੂੰ ਪਤਾ 180 ਡਿਗਰੀ ਹੁੰਦਾ ਹੈ, ਤਾਂ ਅਸੀਂ ਇਹਨਾਂ ਦਾ ਜੋੜ 180 ਡਿਗਰੀ ਕਰ ਦਵਾਂਗੇ। 2x minus 10 ਜਮਾ 3x ਜਮਾ 20 ਬਰਾਬਰ 180, ਠੀਕ ਹੈ। X ਵਾਲੀਆਂ ਰਕਮਾਂ ਇੱਧਰ ਰੱਖ ਲਓ, 2x ਤੇ 3x 5x ਹੋ ਗਏ ਬੇਟਾ, ਤੇ 20 ਚੋਂ 10 ਗਏ, 10 ਰਹਿ ਗਏ। 5x ਜਮਾ 10, ਜਮਾ ਦੇ 10 ਰਹਿ ਗਏ ਨਾ, ਬਰਾਬਰ 180, ਤੇ 5x ਬਰਾਬਰ 180 ਘਟਾਓ 10, 5x ਬਰਾਬਰ 170। 5 ਤੇ ਕੱਟ ਦੋ, ਪੰਜੂ ਤੀਏ 15 ਤੇ ਪੰਜੂ ਚੌਕਾ 20, x ਬਰਾਬਰ 34 ਡਿਗਰੀ ਉੱਤਰ ਆ ਗਿਆ। ਤਾਂ ਕਹਿੰਦਾ x ਦਾ ਮੁੱਲ ਆਪਾਂ ਪਤਾ ਕਰਨਾ ਸੀਗਾ ਬੇਟਾ। ਤਾਂ C1 ਸਾਡਾ ਰਾਈਟ ਆਨਸਰ ਆਉਂਦਾ ਪਿਆ, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ। ਇਹ ਸੀਗਾ ਇਹਦਾ ਸਵਾਲ ਨੰਬਰ 38। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।